ਸਤਿ ਸ਼੍ਰੀ ਅਕਾਲ, SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP 20 ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ।
ਮੀਟਿੰਗ ਤੋਂ ਬਾਅਦ CM ਮਾਨ ਦਾ ਬਿਆਨ, ਅੰਦੋਲਨ ਦੌਰਾਨ ਕਿਸਾਨਾਂ ਤੋਂ ਦਰਜ ਮੁਕੱਦਮੇ ਵਾਪਸ ਲੈਣ ਤੇ ਬਣੀ ਸਹਿਮਤੀ। ਸਾਬਕਾ CM ਚੰਨੀ ਦੇ ਭਤੀਜੇ ਨਾਲ ਜੁੜੀ ਵੱਡੀ ਖਬਰ, ਰੇਤ ਦੀ ਨਾਜਾਇਜ਼ ਮਾਈਨਿੰਗ ਨਾਲ ਜੁੜੇ ਮਨੀ ਲਾਂਡਰਿੰਗ ਮਾਮਲੇ 'ਚ ਸੁਪਰੀਮ ਕੋਰਟ ਨੇ ਕੀਤਾ ਬਰੀ। Punjab ਪੁਲਿਸ ਦੇ 7 ਵੱਡੇ ਅਫਸਰਾਂ ਦੇ ਹੋਏ ਤਬਾਦਲੇ, IPS Pragya Jain ਨੂੰ ਲਾਇਆ ਗਿਆ DCP city Amritsar. ਨਸ਼ਾ ਦੇ ਨਕੇਲ ਕੱਸਣ ਲਈ Punjab ਪੁਲਿਸ ਦਾ ਵੱਡਾ ਐਕਸ਼ਨ, ਸਰਹੱਦੀ ਇਲਾਕਿਆਂ 'ਚ ਕੀਤੇ ਛਾਪੇਮਾਰੀ, ਕਿਹਾ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ। PSEB ਨੇ ਕਲਾਸ 10ਵੀਂ ਤੇ 12ਵੀਂ ਲਈ ਸਕੂਲਾਂ ਨੂੰ ਮਾਨਤਾ ਦੇਣ ਤੇ ਰੀਨਿਊ ਕਰਨ ਸੰਬੰਧੀ ਜਾਰੀ ਕੀਤਾ ਸ਼ਡਿਊਲ, ਮਾਨਤਾ ਲਈ 30 ਅਪ੍ਰੈਲ ਤੱਕ ਦੇਣੀ ਹੋਵੇਗੀ ਅਰਜ਼ੀ। ਲੋਕ ਸਭਾ ਚੋਣਾਂ 2024 ਦੀ Punjab ਰਾਜ ਚੋਣ ਕਮਿਸ਼ਨ ਨੇ ਖਿੱਚੀ ਤਿਆਰੀ, 10,000 ਵਾਹਨਾਂ 'ਚ ਲੱਗੇਗਾ GPS। Punjabi ਗਾਇਕ ਬੱਬੂ ਮਾਨ ਦੀ ਕੋਠੀ ਨੇੜੇ ਬਦਮਾਸ਼ ਦਾ ਐਨਕਾਊਂਟਰ, ਪੌਸ਼ ਇਲਾਕੇ 'ਚ ਹੋਈ ਫਾਇਰਿੰਗ। ਕਪੂਰਥਲਾ 'ਚ ਚੋਰਾਂ ਦੇ ਹੌਸਲੇ ਬੁਲੰਦ, ਐਕਸਿਸ ਬੈਂਕ ਦੀ ਕੰਧ ਤੋੜ ਕੇ ਲੈ ਗਏ ਲੱਖਾਂ ਰੁਪਏ, ਚੋਰੀ ਦੀ ਘਟਨਾ CCTV 'ਚ ਹੋਈ ਕੈਦ। ਗਲਾਡਾ ਦੇ ਮੁਲਾਜ਼ਮਾਂ ਦੀ ਮਦਦ ਨਾਲ ਹੋਇਆ ਫਰਜ਼ੀ ਦਸਤਾਵੇਜ਼ਾਂ ਦਾ ਘੁਟਾਲਾ, 60 ਫਾਈਲਾਂ ਅਜੇ ਵੀ ਗਾਇਬ, ਪੁਲਿਸ ਨੇ ਵਿਭਾਗ ਦੇ ਅਧਿਕਾਰੀਆਂ ਸਮੇਤ 11 ਲੋਕਾਂ ਨੂੰ ਕੀਤਾ ਨਾਮਜ਼ਦ। ਸੁਪਰੀਮ ਕੋਰਟ ਨੇ ਸਾਰੀਆਂ ਧਿਰਾਂ ਦੀ ਬਹਿਸ ਸੁਣ ਕੇ ਫੈਸਲਾ ਰੱਖਿਆ ਸੁਰੱਖਿਅਤ, ਕਿਹਾ ਪਛੜੇ ਵਰਗਾਂ ਨੂੰ ਖਾਸ ਤਰੀਕੇ ਨਾਲ ਰਾਖਵਾਂਕਰਨ ਨਹੀਂ ਦੇ ਸਕਦੇ ਸੂਬੇ। ਜਦੋਂ ਲੋਕਤੰਤਰ ਦੀ ਗੱਲ ਹੋਵੇਗੀ ਉਹ ਯਾਦ ਆਉਣਗੇ, PM Modi ਨੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੀ ਕੀਤੀ ਖੂਬ ਤਾਰੀਫ। ਹਲਦਵਾਨੀ 'ਚ ਨਾਜਾਇਜ਼ ਕਬਜ਼ੇ ਹਟਾਉਣ ਲਈ ਪੁਲਿਸ ਤੇ ਪਥਰਾਵ, 6 ਲੋਕਾਂ ਦੀ ਹੋਈ ਮੌਤ, ਕਈ ਪੁਲਿਸ ਮੁਲਾਜ਼ਮ ਹੋਏ ਜ਼ਖਮੀ। PM Modi 16 ਫਰਵਰੀ ਨੂੰ ਕਰਨਗੇ ਹਰਿਆਣਾ ਦਾ ਦੌਰਾ, ਰੇਵਾੜੀ 'ਚ ਏਮਜ਼ ਦਾ ਰੱਖਣਗੇ ਨੀਂਹ ਪੱਥਰ। ਲੁਧਿਆਣਾ 'ਚ ਪਰੇਡ ਦੌਰਾਨ ਸਿਪਾਹੀ ਨੇ ਖੁਦ ਨੂੰ ਮਾਰੀ ਗੋਲੀ, ਗੰਭੀਰ ਹਾਲਤ 'ਚ ਹਸਪਤਾਲ 'ਚ ਕਰਵਾਇਆ ਦਾਖਲ। ਨਾਸਾ ਨੇ ਲਾਂਚ ਕੀਤਾ ਸਪੇਸ ਸੈਟੇਲਾਈਟ, ਤੂਫਾਨ ਤੇ ਹੋਰ ਮੌਸਮ ਦੀ ਭਵਿੱਖਬਾਣੀ ਨੂੰ ਸੁਧਾਰਨ 'ਚ ਕਰੇਗਾ ਮਦਦ। ਫਤਿਹਗੜ੍ਹ ਸਾਹਿਬ 'ਚੋਂ ਇਟਲੀ ਭੇਜਣ ਦੇ ਨਾਂ ਤੇ 25 ਲੋਕਾਂ ਨੂੰ ਠੱਗਿਆ, 3 ਕਰੋੜ ਲੈ ਕੇ ਇੱਕ ਟਰੈਵਲ ਏਜੰਟ ਹੋਇਆ ਫਰਾਰ, ਪੀੜਤਾਂ ਨੇ ਘਰ ਦੇ ਬਾਹਰ ਲਾਇਆ ਧਰਨਾ। ਹਿਮਾਚਲ 'ਚ ਬਾਰਿਸ਼ ਅਤੇ ਬਰਫ਼ਬਾਰੀ ਬਣੀ ਮੁਸੀਬਤ, 180 ਸੜਕਾਂ ਅਜੇ ਵੀ ਬੰਦ, Punjab ਅਤੇ ਹਰਿਆਣਾ 'ਚ ਮੌਸਮ ਹੋਇਆ ਸਾਫ਼। ਅਮਰੀਕਾ 'ਚ ਭਾਰਤੀ ਵਿਦਿਆਰਥੀਆਂ ਦੀ ਮੌਤ ਦਾ ਭੇਦ ਡੂੰਘਾ, ਸਮੀਰ ਕਾਮਤ ਮਾਮਲੇ 'ਚ ਜਾਂਚ ਏਜੰਸੀਆਂ ਨੇ ਕੀਤੇ ਵੱਖ-ਵੱਖ ਖੁਲਾਸੇ। ਸ਼ਾਹਬਾਜ਼ ਸ਼ਰੀਫ NA 123 ਤੇ PP 158 ਤੋਂ ਜੇਤੂ ਰਹੇ, ਵਿਰੋਧੀ ਆਜ਼ਾਦ ਉਮੀਦਵਾਰ ਚੌਧਰੀ ਯੂਸੁਫ ਅਲੀ ਨੂੰ ਮਿਲੀਆਂ 23,847 ਵੋਟਾਂ। ਕੈਨੇਡਾ 'ਚ ਪੁੱਠੇ ਰਾਹ ਪਏ ਪੰਜਾਬੀ ਮੁੰਡੇ ਕੁੜੀਆਂ, ਪੁਲਿਸ ਨੇ ਕੀਤਾ ਹੋਸ਼ ਉਡਾਣ ਵਾਲਾ ਖੁਲਾਸਾ। ਇਹਨਾਂ ਮੁੰਡੇ ਕੁੜੀਆਂ ਦਾ ਸੰਬੰਧ ਲਾਰੈਂਸ ਬਿਸ਼ਨੋਈ ਗੈਂਗ ਨਾਲ ਹੋਣ ਦਾ ਸ਼ੱਕ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ SMZ news.